ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਮੈਂ ਤੋ ਮੋਲ ਮੰਗੇ ਲਈ ਜੀਆ ਸਟੇ, ਮੈਂ ਤੋ ਮੋਲ ਮੰਗੇ ਲਈ ਜੀਆ ਸਟੇ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਸਾਧ ਸੰਗਤ ਬਿਨ ਭਾਉ ਨਹੀਂ ਉਪਜੈ, ਸਾਧ ਸੰਗਤ ਬਿਨ ਭਾਉ ਨ ਉਪਜੈ। ਭੈ ਬਿਨ ਭਗਤ ਨ ਹੋਏ ਤੇਰੀ। ਸਾਧ ਸੰਗਤ ਬਿਨ ਭਾਉ ਨ ਉਪਜੈ, ਭੈ ਬਿਨ ਭਗਤ ਨ ਹੋਏ ਤੇਰੀ। ਕਹੇ ਰਵਿਦਾਸ ਇਕ ਬੇਨਤੀ ਹਰ ਸਿਉ, ਕਹੇ ਰਵਿਦਾਸ ਇਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ। ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਮੈਂ ਤੋ ਮੋਲ ਮੰਗੇ ਲਈ ਜੀਆ ਫਟੇ, ਮੈਂ ਤੋ ਮੋਲ ਮੰਗੇ ਲਈ ਜੀਆ ਫਟੇ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਪ੍ਰੀਤ ਪ੍ਰੇਮ ਤਨ ਖਚਰਿਆ ਤੇ ਬੀਚ ਨਰਾਈ ਹੋ। ਪ੍ਰੀਤ ਪ੍ਰੇਮ ਤਨ ਖਚਰਿਆ ਤੇ ਬੀਚ ਨਰਾਈ ਹੋ। ਕੀ ਚਰਨ ਕਮਲ ਮਨ ਵੇਦਿਆ ਤੇ ਪੂਜਨ ਸੁਰਤ ਸੰਜੋ। ਚਰਨ ਕਮਲ ਮਨ ਵੇਦਿਆ ਤੇ ਪੂਜਨ ਸੁਰਤ ਸੰਜੋ। ਜਾਂ ਕੋ ਪ੍ਰੇਮ ਸੁਆਉ ਹੈ, ਜਾਂ ਕੋ ਪ੍ਰੇਮ ਸੁਆਉ ਹੈ, ਚਰਨ ਚਿਤਵ ਮਨ ਮਾਰ। ਜਾਂ ਕੋ ਪ੍ਰੇਮ ਸੁਆਉ ਹੈ, ਚਰਨ ਚਿਤਵ ਮਨ ਮਾਰ। ਨਾਨਕ ਬਿਰਹੀ ਪ੍ਰੇਮ ਕੇ, ਨਾਨਕ ਬਿਰਹੀ ਪ੍ਰੇਮ ਕੇ, ਆਨ ਨ ਕਤਹੂੰ ਜਾ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਮੈਂ ਤੋ ਮੋਲ ਮਹਿੰਗੇ ਲਈ ਜੀਆ ਸਕੇ, ਮੈਂ ਤੋ ਮੋਲ ਮਹਿੰਗੇ ਲਈ ਜੀਆ ਸਕੇ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਪਰ ਪ੍ਰੀਤ ਲੱਗੇ ਕਿਵੇਂ? ਲੱਗੇ ਤਾਂ ਫਿਰ ਕੋਈ ਆਖੇ ਹੁਣ ਘਟੇ ਨਾ, ਜੇ ਲੱਗੀ ਨਹੀਂ ਤਾਂ ਕੀ ਆਖੇ? ਪਹਿਲਾਂ ਪ੍ਰੀਤ ਲੱਗੇ, ਸਾਹਿਬ ਆਖਦੇ ਨੇ, ਸਾਧ ਸੰਗਤ ਬਿਨ ਭਾਵ ਨਹੀਂ ਉਪਜੈ, ਸਤਸੰਗ ਬਿਨਾ ਇਹ ਪ੍ਰੀਤ ਨਹੀਂ ਲੱਗਦੀ।
ਸੰਗਤ ਦਾ ਗੁਣ ਹੀ ਇਹ ਹੈ ਕਿ ਸੰਗਤ ਵਿੱਚ ਆਂਦਿਆਂ ਗੁਰੂ ਦੇ ਚਰਨਾਂ ਨਾਲ ਪ੍ਰੀਤ ਉਪਜਦੀ ਹੈ, ਪ੍ਰੀਤ ਲੱਗਦੀ ਹੈ। ਇਹ ਪ੍ਰੀਤ ਦਾ ਸਬੂਤ ਹੈ ਕਿ ਕੰਨਾਂ ਨਾਲ ਬਾਣੀ ਸੁਣਦਾ, ਰਸਨਾ ਨਾਲ ਜਪਦਾ ਸ੍ਰੀ ਵਾਹਿਗੁਰੂ। ਭਾਈ ਸਾਹਿਬ ਆਖਦੇ ਨੇ ਪ੍ਰਬਲ ਅੰਗ ਅੰਗ ਦੀ, ਅੰਗ ਅੰਗ ਦੀ ਪ੍ਰੀਤ ਹੈ। ਇਹ ਸਿਰਫ ਅੱਖਾਂ ਦੀ ਪ੍ਰੀਤ ਨਹੀਂ, ਕੰਨਾਂ ਦੀ ਪ੍ਰੀਤ ਨਹੀਂ, ਇਹ ਅੰਗ ਅੰਗ ਦੀ ਪ੍ਰੀਤ ਹੈ। ਪੈਰਾਂ ਨੂੰ ਪ੍ਰੀਤ ਹੈ ਚੱਲ ਕੇ ਸੰਗਤ ਵਿੱਚ ਆਵਣ ਦੀ, ਹੱਥਾਂ ਨੂੰ ਪ੍ਰੀਤ ਹੈ ਟਹਿਲ ਕਮਾਵਣ ਦੀ, ਨੈਣਾਂ ਨੂੰ ਪ੍ਰੀਤ ਹੈ ਦਰਸ਼ਨ ਪਾਵਣ ਦੀ, ਰਸਨਾ ਨੂੰ ਪ੍ਰੀਤ ਹੈ ਜਪਣ ਜਪਾਵਣ ਦੀ। ਇਹ ਸਾਰੀਆਂ ਪ੍ਰੀਤਾਂ ਜਿਸ ਵੇਲੇ ਇਕੱਠੀਆਂ ਹੋਵਣ ਤਾਂ ਇੱਕ ਪ੍ਰੀਤ ਸੰਪੂਰਨ ਹੁੰਦੀ ਹੈ। ਅੰਤਰ ਗੁਰੂ ਆਰਾਧਨਾ ਜੇਵਾ ਜਪ ਗੁਰੂ ਨਾਉ, ਅੰਤਰ ਗੁਰੂ ਆਰਾਧਨਾ ਜੇਵਾ ਜਪ ਗੁਰੂ ਨਾਉ। ਅੰਤਰ ਗੁਰੂ ਆਰਾਧਨਾ ਜੇਵਾ ਜਪ ਗੁਰੂ ਨਾਉ। ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰੂ ਨਾਉ। ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰੂ ਨਾਉ। ਅੰਤਰ ਗੁਰੂ ਆਰਾਧਨਾ ਜੇਵਾ ਜਪ ਗੁਰੂ ਨਾਉ। ਨੈਣੀ ਪੇਖੋ ਗੁਰੂ ਦਰਸਨੋ, ਨੈਣੀ ਪੇਖੋ ਗੁਰੂ ਦਰਸਨੋ, ਗੁਰੂ ਚਰਨੀ ਮੱਥਾ, ਗੁਰੂ ਚਰਨੀ ਮੱਥਾ, ਪੈਰੀ ਮਾਰਗ ਚੱਲਦਾ, ਪੈਰੀ ਮਾਰਗ ਚੱਲਦਾ, ਪੱਕਾ ਫੇਰ ਹੱਥਾ, ਪੱਕਾ ਫੇਰ ਹੱਥਾ, ਪੱਕਾ ਫੇਰ ਹੱਥਾ। ਅੰਤਰ ਗੁਰੂ ਆਰਾਧਨਾ ਜੇਵਾ ਜਪ ਗੁਰੂ ਨਾਮ। ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰੂ ਨਾਮ। ਸਤਿਗੁਰ ਸੇ ਤੀਰਥਿਆ।
ਸਤਿਗੁਰ ਸੇ ਤੀਰਥ ਦਰਗਾਹ ਪਾਈਏ ਥਾਂ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਓ ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਮੈਂ ਤੋ ਮੋਲ ਮੰਗੇ ਲਈ ਜੀਆਂ ਸਦੇ, ਮੈਂ ਤੋ ਮੋਲ ਮੰਗੇ ਲਈ ਜੀਆਂ ਸਦੇ। ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲੁਨਾ, ਪ੍ਰੀਤਾਂ ਚੋਂ ਵੱਡੀ ਪ੍ਰੀਤ ਗੁਰੂ ਦੇ ਚਰਨਾਂ ਦੀ ਪ੍ਰੀਤ। ਕਿਸੇ ਦੀ ਪ੍ਰੀਤ ਕਿਤੇ ਕੰਮ ਆਉਂਦੀ ਹੈ, ਕਿਸੇ ਦੀ ਪ੍ਰੀਤ ਕਿਤੇ ਕੰਮ ਆਉਂਦੀ। ਜੇ ਕਿਸੇ ਮੋਟਰ ਵਾਲੇ ਨਾਲ ਪ੍ਰੀਤ ਹੈ ਤਾਂ ਲੋੜ ਵੇਲੇ ਮੋਟਰ ਦੇਵੇਗਾ। ਪ੍ਰੀਤ ਉਸ ਵੇਲੇ ਕੰਮ ਆਈ ਜਿਸ ਵੇਲੇ ਮੋਟਰ ਦੀ ਲੋੜ ਪਈ। ਤੋ ਕਿਸੇ ਦੀ ਪ੍ਰੀਤ ਕਿਤੇ ਕੰਮ ਆਉਂਦੀ ਹੈ, ਕਿਸੇ ਦੀ ਕਿਤੇ ਕੰਮ ਆਉਂਦੀ ਹੈ। ਗੁਰੂ ਦੇ ਚਰਨਾਂ ਦੀ ਪ੍ਰੀਤ ਲੋਕ ਪ੍ਰਲੋਕ ਦੋਹਾਂ ਵਿੱਚ, ਇੱਥੇ ਉੱਥੇ ਦੋਹੀਂ ਜਹਾਨੀ। ਗੁਰੂ ਦੇ ਚਰਨਾਂ ਦੀ ਹੋਵੇ ਪ੍ਰੀਤ, ਇਸ ਪ੍ਰੀਤ ਦੇ ਸਦਕੇ ਸਭ ਕੋਈ ਆਪੇ ਮਿੱਤਰ ਬਣ ਜਾਏ। ਹਰ ਕੰਮ ਵਿੱਚ ਕੋਈ ਨਾ ਕੋਈ ਐਸੀ ਬਿਧ ਬਣੇਗੀ ਕਿ ਮਾਲੂਮ ਹੋਵੇਗਾ ਇਹ ਕੰਮ ਨਹੀਂ ਹੋ ਸਕਦਾ, ਪਰ ਅਚਾਨਕ ਕੋਈ ਬਿਧ ਬਣੇਗੀ, ਕੰਮ ਆਪੇ ਹੋ ਜਾਏਗਾ, ਕਿਉਂਕਿ ਉਸ ਦੇ ਹਰ ਕਾਰਜ ਵਿੱਚ ਗੁਰੂ ਦੀ ਸਹਾਇਤਾ। ਤੋ ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ, ਪ੍ਰੀਤਾਂ ਚੋਂ ਵੱਡੀ ਪ੍ਰੀਤ ਗੁਰੂ ਦੀ ਪ੍ਰੀਤ। ਕਿ ਜੀ ਪ੍ਰੀਤ ਕਿਵੇਂ ਲੱਗੇ? ਸਾਹਿਬ ਆਖਦੇ ਨੇ ਜਪ ਮਨ ਗੋਬਿੰਦ ਏਕ ਹੈ, ਜਪਿਆ ਕਰ ਸ੍ਰੀ ਵਾਹ। ਕਈਆਂ ਦੀ ਪਹਿਲਾਂ ਪ੍ਰੀਤ ਲੱਗ ਜਾਂਦੀ ਹੈ, ਪਿੱਛੋਂ ਜਪਦੇ ਹਨ। ਜਿਨ੍ਹਾਂ ਦੀ ਪਹਿਲਾਂ ਪ੍ਰੀਤ ਨਾ ਲੱਗੇ ਉਹਨਾਂ ਦੀ ਜਪ ਜਪ ਕੇ ਲੱਗ ਜਾਂਦੀ ਹੈ। ਭਾਵੇਂ ਪ੍ਰੀਤ ਹੋਵੇ ਤਾਂ ਜਪ, ਤੇ ਭਾਵੇਂ ਜਪ ਜਪ ਕੇ ਪ੍ਰੀਤ ਬਣਾ ਲੈ।
ਇਹ ਤਾਂ ਹੈ ਭਾਗਾਂ ਦੀ ਚੀਜ਼ ਬਈ, ਪ੍ਰੀਤ ਪਹਿਲਾਂ ਲੱਗੀ ਹੋਵੇ, ਕਿਸੇ ਜਨਮ ਦੀ ਪ੍ਰੀਤ ਨਾਲ ਆ ਜਾਵੇ, ਕਿਸੇ ਜਨਮ ਕੀਤੀ ਹੋਵੇ ਪ੍ਰੀਤ ਤੇ ਉਹ ਹੁਣ ਵੀ ਨਾਲ ਹੋਵੇ। ਉਸ ਪ੍ਰੀਤ ਦੇ ਸਦਕੇ ਆ ਜਿਵੇਂ ਛੋਟੇ ਛੋਟੇ ਬੱਚੇ ਬਚਪਨ ਤੋਂ ਹੀ ਕਿੱਡੀ ਪ੍ਰੀਤ ਵਾਲੇ ਹੁੰਦੇ ਹਨ। ਵੱਡਿਆਂ ਨੂੰ ਜਗਾਓ ਤਾਂ ਜਾਗਦੇ ਨਹੀਂ, ਛੋਟਿਆਂ ਨੂੰ ਝਟ ਜਾਗ ਆ ਗਈ, ਬਾਪੂ ਕਿੱਧਰ ਚੱਲੇ ਆ? ਕੀਰਤਨ ਵਿੱਚ ਮੈਂ ਵੀ ਜਾਣਾ। ਇਹ ਕੋਈ ਪਿਛਲੀ ਪ੍ਰੀਤ ਹੈ। ਇਹਨੇ ਵੀ ਇਸ ਵੇਲੇ ਇਹਨਾਂ ਨੂੰ ਸਮਝਾਇਆ ਗਿਆ ਕਿ ਪੜ੍ਹਾਇਆ ਗਿਆ ਕਿ ਇਹਨਾਂ ਨੂੰ ਕਿਸੇ ਮਹਾਤਮ ਦਾ ਪਤਾ ਹੈ ਨਹੀਂ, ਇਹ ਕੋਈ ਪਿਛਲਾ ਸੰਸਕਾਰ ਹੈ, ਪਿਛਲੀ ਕੋਈ ਪ੍ਰੀਤ ਹੈ ਜੋ ਅੰਦਰੋਂ ਪ੍ਰੇਰਣਾ ਕਰਦੀ ਹੈ। ਇਹ ਤਾਂ ਹੈ ਭਾਗਾਂ ਦੀ ਚੀਜ਼, ਪਰ ਜੇ ਭਾਗ ਨਾ ਵੀ ਹੋਣ ਤੇ ਪਿਛਲੀ ਪ੍ਰੀਤ ਨਾ ਨਾਲ ਆਵੇ, ਇਹ ਭਾਗ ਅੱਗੋਂ ਬਣ ਸਕਦੇ। ਕਿਸ ਤਰ੍ਹਾਂ? ਸਾਹਿਬ ਆਖਦੇ ਨੇ, ਜਪ ਮਨ ਗੋਬਿੰਦ ਏਕ ਹੈ। ਬਾਕੀ ਜਿਤਨੇ ਕੰਮ ਕਰਦਾ ਫਿਰਨਾ, ਇੱਕ ਨਾਮ ਜਪਣ ਵਾਲਾ ਵੀ ਕੰਮ ਕਰ ਲੈ, ਇਹ ਵੀ ਸਮਝ ਲੈ ਕੰਮ ਹੈ। ਤੇਰੀ ਮਰਜ਼ੀ ਹੈ ਨਾ ਮੈਂ ਕਿਹੜੇ ਕੰਮ ਜਾਵਾਂ, ਪਟੇਲ ਨਗਰ ਜਾਣਾ ਸੀ ਕਿ ਕਰੋਲ ਬਾਗ ਜਾਣਾ ਸੀ, ਜਿੱਥੇ ਮਰਜ਼ੀ ਚਲਾ ਜਾ, ਤੈਨੂੰ ਆਜ਼ਾਦੀ ਹੈ ਨਾ। ਇਸੇ ਤਰ੍ਹਾਂ ਤੈਨੂੰ ਵਾਹਿਗੁਰੂ ਨੇ ਇਹ ਵੀ ਆਜ਼ਾਦੀ ਦਿੱਤੀ ਹੈ, ਜੇ ਸਾਰੇ ਕੰਮ ਛੱਡ ਕੇ ਆਖੇ ਨਾ ਸੁਖਮਨੀ ਪੜ੍ਹ ਲਵਾਂ ਤੇ ਤੂੰ ਪੜ੍ਹ ਸਕਣਾ। ਇਹ ਕਿਸਮਤ ਨੂੰ ਦੋਸ਼ ਨਹੀਂ ਜੀ, ਸਾਡੇ ਭਾਗਾਂ ਵਿੱਚ ਨਹੀਂ, ਇਹ ਸਾਡੀ ਕਿਸਮਤ 'ਚ ਨਹੀਂ ਲਿਖਿਆ। ਇਹ ਨਹੀਂ ਅਸੀਂ ਕਰਮ ਭੋਗਣ ਨਹੀਂ ਆਏ, ਕਰਨ ਵੀ ਆਏ। ਪਸ਼ੂ ਸੰਸਾਰ ਵਿੱਚ ਆਉਂਦਾ ਹੈ, ਉਹ ਆਪਣਾ ਕਰਮ ਭੋਗਣ ਵਾਸਤੇ ਆਉਂਦਾ ਹੈ, ਉਹ ਕਰ ਨਹੀਂ ਸਕਦਾ, ਉਸ ਨੂੰ ਕਰਨ ਦੀ ਆਗਿਆ ਨਹੀਂ, ਕਰਨ ਦੀ ਸੋਝੀ ਵਾਹਿਗੁਰੂ ਨੇ ਉਸ ਨੂੰ ਨਹੀਂ ਪਾਈ। ਪਰ ਮਨੁੱਖ ਪਿਛਲੇ ਕਰਮ ਵੀ ਭੋਗਦਾ ਹੈ ਤੇ ਅੱਗੋਂ ਨਵੇਂ ਕਰਦਾ ਵੀ ਹੈ। ਜੇ ਨਵੇਂ ਅੱਗੋਂ ਇਤਨੇ ਕਰ ਲਵੇ ਤਾਂ ਇਸ ਦੇ ਪਿਛਲੇ ਕੀਤੇ ਵੀ ਬਦਲ ਸਕਦੇ ਹਨ। ਪਿਛਲੇ ਸ਼ਹਿਰ ਦੇਣਾ ਸੀ 1000 ਰੁਪਈਆ ਕਿਸੇ ਦਾ, ਦੂਜੇ ਸ਼ਹਿਰ ਆਇਆ, ਐਡੀ ਮਿਹਨਤ ਨਾਲ ਕੰਮ ਕੀਤਾ, 2000 ਖੱਟ ਲਿਆ, 1000 ਉਹਨੂੰ ਦਿੱਤਾ, 1000 ਪੱਲੇ ਵੀ ਰੱਖ ਲਿਆ। ਤੋ ਕਿਸੇ ਵੀ ਜਨਮ ਦੇ ਕੀਤੇ ਹੋਏ ਕੰਮ ਸੰਸਕਾਰ ਰੂਪ ਵਿੱਚ ਇਸ ਦੇ ਨਾਲ ਆਉਂਦੇ ਹਨ, ਪਰ ਅੱਗੋਂ ਵਾਹਿਗੁਰੂ ਨੇ ਇਸ ਨੂੰ ਐਸੀ ਬੁੱਧ ਬਖਸ਼ੀ ਹੈ ਔਰ ਗੁਰਬਾਣੀ ਦਾ ਐਸਾ ਉਪਦੇਸ਼ ਕੀਤਾ ਹੈ ਕਿ ਜੇ ਬੰਦਾ ਚਾਹੇ ਆਪਣੀਆਂ ਪਿਛਲੀਆਂ ਕਰਮਾਂ ਦੇ ਉੱਤੇ ਹਾਵੀ ਹੋ ਸਕਦਾ। ਇਹ ਤਾਂ ਜਿਹੜੇ ਢੇਰੀਆਂ ਢਾਹ ਬਹਿੰਦੀਆਂ ਨੇ, ਜੀ ਕਿਆ ਕਰੀਏ, ਸਾਡੇ ਕੀ ਵੱਸ ਹੈ? ਸਾਹਿਬ ਆਖਦੇ ਨੇ, ਨਹੀਂ, ਤੇਰੇ ਵੱਸ ਸਭ ਕੁਝ ਹੈ। ਤੇਰੇ ਵੱਸ ਕੁਛ ਨਾ ਹੁੰਦਾ ਤਾਂ ਇਤਨੀ ਬਾਣੀ ਰਚਣ ਦੀ ਲੋੜ ਕੀ ਸੀ? ਇਹ ਸਾਰੀ ਬਾਣੀ ਉਪਦੇਸ਼ ਹੈ ਤੇ ਉਪਦੇਸ਼ ਤਾਂ ਦਿੱਤਾ ਜਾਂਦਾ ਜੇ ਕੋਈ ਕਮਾ ਸਕਦਾ ਹੋਵੇ।
ਜੇ ਕੋਈ ਕਰ ਹੀ ਨਹੀਂ ਸਕਦਾ, ਕਮਾ ਹੀ ਨਹੀਂ ਸਕਦਾ, ਉਹਨੂੰ ਉਪਦੇਸ਼ ਕਰਨ ਦੀ ਲੋੜ ਹੀ ਕੋਈ। ਬਈ ਸਵੇਰੇ ਉੱਠਿਆ ਕਰੋ, ਫਿਰ ਕਹਿਣ ਦੀ ਕੀ ਲੋੜ ਹੈ? ਜਿਸ ਦੇ ਭਾਗਾਂ ਵਿੱਚ ਹੋਵੇਗਾ ਆਪੇ ਉੱਠੇਗਾ, ਨਹੀਂ ਭਾਗਾਂ ਵਿੱਚ ਨਹੀਂ ਉੱਠੇਗਾ। ਪਰ ਨਹੀਂ, ਉਪਦੇਸ਼ ਦੀ ਲੋੜ ਇਸ ਵਾਸਤੇ ਹੈ ਕਿ ਜੇ ਬੰਦਾ ਮਨ ਵਿੱਚ ਧਾਰ ਲਵੇ ਤਾਂ ਜ਼ਰੂਰ ਉੱਠ ਸਕਦਾ। ਇਸ ਵਾਸਤੇ ਸਾਹਿਬ ਆਖਦੇ ਨੇ, ਜਪ ਮਨ ਗੋਬਿੰਦ ਏਕ ਹੈ। ਜੇ ਤੇਰੀ ਪ੍ਰੀਤ ਲੱਗੀ ਹੈ ਤਾਂ ਮੁਬਾਰਕ, ਜੇ ਨਹੀਂ ਲੱਗੀ ਤਾਂ ਜਪ ਸ੍ਰੀ ਵਾਹਿਗੁਰੂ। ਕਿ ਜੀ ਜਪਿਆ ਤਾਂ ਬੜਾ, ਮਾਲਾਂ ਕੱਸ ਗਈਆਂ ਜਪ ਜਪ ਕੇ, ਉਂਗਲਾਂ ਨੂੰ ਨਿਸ਼ਾਨ ਪੈ ਗਏ ਜਪਦਿਆਂ ਜਪਦਿਆਂ, ਅਜੇ ਪ੍ਰੀਤ ਜਿਹੜੀ ਤੁਸੀਂ ਆਖਦੇ ਹੋ ਓਡੀ ਲੱਗੀ ਨਹੀਂ। ਸਾਹਿਬ ਆਖਦੇ ਨੇ ਫਿਰ ਜਪਣ ਵਿੱਚ ਵੀ ਤਾਂ ਫਰਕ ਹੈ ਨਾ। ਜਪ ਮਨ ਗੋਬਿੰਦ ਏਕ ਹੈ, ਅਗਲੀ ਵੀ ਪੰਕਤੀ ਪੜ੍ਹੀ ਕਰੋ ਕਿ ਜਿਸ ਵੇਲੇ ਜਪੋ ਨਾ ਭਲਾ ਉਸ ਵੇਲੇ ਸਹੀ, ਅੱਗੇ ਪਿੱਛੇ ਨਾ ਸਹੀ। ਜਿਸ ਵੇਲੇ ਜਪਣ ਵਾਸਤੇ ਬੈਠੋ ਉਸ ਵੇਲੇ ਇਹ ਸਮਝੋ ਕਿ ਜਪ ਮਨ ਗੋਬਿੰਦ ਏਕ ਹੈ, ਅਵਰ ਨਹੀਂ ਕੋ ਲੇਖੇ। ਉਸ ਵੇਲੇ ਇਹ ਮਨ ਵਿੱਚ ਧਾਰੋ ਵੀ ਹੋਰ ਕੁਝ ਵੀ ਲੇਖੇ ਨਹੀਂ। ਉਸ ਵੇਲੇ ਸਮਝੋ ਵੀ ਸੰਸਾਰ ਹੈ ਹੀ ਝੂਠਾ, ਇਹ ਤੇ ਐਵੇਂ ਹਰ ਚੰਦੌਰੀ ਦੇਖ ਬੂਲਾ ਕਾਹੇ ਸੁਖ ਮਾਨਿਆ। ਸਵੇਰੇ ਸੂਰਜ ਤੋਂ ਪਹਿਲਾਂ ਆ ਕਦੇ ਕਿਸੇ ਪਾਸੇ ਕਦੇ ਕਿਸੇ ਪਾਸੇ ਆਕਾਸ਼ ਵੱਲ ਤੱਕੋ ਨਾ ਤਾਂ ਇੱਕ ਸ਼ਹਿਰ ਨਜ਼ਰ ਆਏਗਾ। ਇਹਨੂੰ ਆਖਦੇ ਨੇ ਹਰ ਚੰਦੌਰੀ, ਹਰੀ ਚੰਦ ਦੀ ਨਗਰੀ। ਇਹ ਐਵੇਂ ਨਜ਼ਰ ਆਉਂਦੀ ਹੈ, ਹੈ ਨਹੀਂ, ਇਹ ਨਜ਼ਰ ਨੂੰ ਧੋਖਾ ਹੈ। ਕਿਤੇ ਬਦਲਾਂ ਦੇ ਐਸੇ ਮੇਲ ਜੋਲ ਹੋ ਜਾਂਦੇ ਹਨ ਕਿ ਇੱਕ ਸ਼ਹਿਰ ਵਸਿਆ ਨਜ਼ਰ ਆ ਜਾਂਦਾ ਹੈ, ਤਾਂ ਨਹੀਂ। ਤਾਂ ਸਾਹਿਬ ਆਖਦੇ ਨੇ ਇਸੇ ਤਰ੍ਹਾਂ ਇਹ ਸੰਸਾਰ ਵੀ ਐਵੇਂ ਹੀ ਵਸਿਆ ਹੋਇਆ। ਇਹ ਹਰ ਚੰਦੌਰੀ ਦੇਖ ਬੂਲਾ ਕਾਹੇ ਸੁਖ ਮਾਨਿਆ, ਪਰ ਤੂੰ ਸੰਸਾਰ 'ਚ ਰਹਿਣਾ, ਤੈਂ ਸੰਸਾਰਕ ਕੰਮ ਵੀ ਕਰਨੇ ਹਨ, ਅੱਗੇ ਪਿੱਛੇ ਬੇਸ਼ੱਕ ਕਰਦਾ ਫਿਰ, ਪਰ ਬਈ ਜਿਸ ਵੇਲੇ ਨਾਮ ਜਪੇ ਜਾਂ ਸੰਗਤ ਵਿੱਚ ਆਵੇਂ ਉਸ ਵੇਲੇ ਤਾਂ ਸੰਸਾਰ ਨੂੰ ਅੰਦਰੋਂ ਕੱਢ ਸੁੱਟੇ ਕਿ ਸੰਸਾਰ ਹੈ ਹੀ ਕੋਈ, ਜੇ ਹੈ ਤਾਂ ਨਿਰਾ ਝੂਠਾ ਹੈ, ਨਾਸਵੰਤ ਹੈ। ਤਾਂ ਤੇਰਾ ਜਪਿਆ ਜਿਹੜਾ ਹੈ ਇਹ ਸਫਲ ਹੋਏਗਾ। ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ। ਅਖੇ ਜੀ ਇਹ ਤਾਂ ਵੱਡੀ ਗੱਲ ਹੈ, ਅੰਦਰੋਂ ਕੱਢਣਾ ਬੜਾ ਮੁਸ਼ਕਲ ਹੈ। ਸਾਹਿਬ ਆਖਦੇ ਨੇ ਮੁਸ਼ਕਲ ਨਹੀਂ, ਆਸਾਨ ਹੋ ਜਾਂਦਾ ਹੈ ਜੇ ਸੰਗਤ ਮਿਲ ਜਾਏ। ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ। ਇਸ ਵਾਸਤੇ ਸੰਤ ਲਾਗ, ਸੰਤਾਂ ਕੋਲ ਜਾ, ਸੰਤਾਂ ਕੋਲ ਜਾ, ਤੇਰੇ ਅੰਦਰੋਂ ਸੰਸਾਰ ਕੱਢ ਦੇਣਗੇ।
ਜੇ ਤੂੰ ਪੁੱਤਰ ਦੀ ਇੱਛਾ ਲੈ ਕੇ ਜਾਏਗਾ, ਤੈਨੂੰ ਸਮਝਾ ਦੇਣਗੇ ਵੀ ਪੁੱਤਰ ਹੈ ਕੀ। ਤੇ ਜੇ ਮਹਾਤਮਾ ਸਿਰਫ ਵਰਦਾਨ ਹੀ ਦੇਵਣ ਵੀ ਤੇਰੇ ਪੁੱਤਰ ਹੋ ਜਾਏਗਾ। ਬਾਬਾ ਜੀ ਕਹਿਣ ਲੱਗੇ, ਸਿਰ ਤੇ ਕੋਈ ਹੱਥ ਰੱਖਦਾ ਫਿਰਦਾ, ਜਾ ਮਾਈ ਤੇਰੇ ਘਰ ਪੁੱਤਰ ਹੋਏਗਾ। ਹੁਣ ਮਾਈ ਕਮਲੀ ਜਿਹਾ ਹੋਈ, ਸਵਾਰਥ ਦੀ ਮਾਰੀ ਹੋਈ, ਪੁੱਛ ਨਹੀਂ ਸਕਦੀ ਕਿ ਮਹਾਰਾਜ ਪੁੱਤਰ ਹੋਏਗਾ ਕਿੰਨਾ ਚਿਰ ਜੀਏਗਾ, ਇਹ ਵੀ ਤਾਂ ਨਾਲ ਚਾ ਦੱਸੋ। ਤੇ ਜੇ ਪੁੱਤਰ ਦੀ ਜ਼ਿੰਦਗੀ ਦੀ ਅਰਦਾਸੇ ਪਏ ਸੋਧਦੇ ਹੋ ਤਾਂ ਆਪ ਨੂੰ ਚਾ ਦੱਸੋ ਕਿੰਨਾ ਚਿਰ ਜੀਓਗੇ। ਸਾਹਿਬ ਆਖਦਨ, ਅਵਰ ਮੁਏ ਕਿਆ ਸੋਗ ਕਰੀਜੈ, ਤਉ ਕੀਜੈ ਜੋ ਆਪਨ ਜੀਜੈ। ਦੂਜਿਆਂ ਦੇ ਮੋਇਆਂ ਸੋਗ ਤਾਂ ਕਰੋ ਭਾਈ ਜੇ ਆਪ ਸਦਾ ਜੀਵਣਾ ਹੋਵੇ। ਤੇ ਜੇ ਆਪ ਹੀ ਨਹੀਂ ਜੀਵਣਾ, ਇੱਕ ਦਿਨ ਚੱਲ ਵਸਣਾ, ਫਿਰ ਕਿਸੇ ਦੇ ਚੱਲਣ ਤੇ ਬਈ ਬੜਾ ਅਫਸੋਸ ਹੋਇਆ, ਬਈ ਬੜਾ ਦੁੱਖ ਹੋਇਆ। ਇਹ ਕਿਤਨਿਆਂ ਦਾ ਦੁੱਖ ਕਰੇਗਾ? ਇਹ ਤਾਂ ਜਿਤਨੇ ਪੈ ਦਿਸਦੇ ਨਹੀਂ ਸਾਰੇ ਮਰਨ ਵਾਲੇ ਨੇ, ਇਹ ਸਾਰੇ ਚੱਲਣ ਹਾਰ ਨੇ। ਇਹਨਾਂ ਇੱਕ ਦਿਨ ਜ਼ਰੂਰ ਚੱਲਣਾ, ਕੋਈ ਅੱਗੇ ਤੇ ਕੋਈ ਪਿੱਛੇ। ਮਹਾਤਮਾ ਕੋਲੋਂ ਕੀ ਮਿਲੇਗਾ? ਸਬਰ ਸੰਤੋਖ ਮਿਲੇਗਾ। ਸਾਧ ਸੰਗਤ ਬੋਲੋ ਸ੍ਰੀ। ਇਹ ਤਾਕਤ ਮਿਲੇ, ਸਰੀਰ ਵਿੱਚ ਤਾਕਤ ਹੋਵੇ ਤਾਂ ਵੱਡੀ ਸੱਟ ਵੀ ਸਹਿ ਜਾਂਦਾ। ਕੋਈ ਵੱਡੀ ਡੰਗ ਚਾ ਮਾਰੇ ਤੇ ਹੋਵੇ ਅੱਗੋਂ ਬਲਵਾਨ, ਉਹਨੂੰ ਉਹ ਲੱਗਦੀ ਨਹੀਂ। ਕੋਈ ਪਹਿਲਵਾਨ ਮੱਝ ਲਈ ਜਾਂਦਾ ਸੀ ਆਪਣੇ ਧਿਆਨ ਵਿੱਚ, ਚੋਰਾਂ ਨੇ ਮੱਝ ਵੇਖੀ, ਆਖਿਆ ਮੱਝ ਬੜੀ ਸੋਹਣੀ ਹੈ, ਖੋਹ ਲਈਏ, ਅਸੀਂ ਦੋ ਇਕੱਲਾ ਕੀ ਕਰੇਗਾ? ਪਰ ਤਾਂ ਵੀ ਬਈ ਹੈ ਬੜਾ ਤਕੜਾ ਬੰਦਾ, ਸਾਹਮਣੇ ਉਹ ਨਹੀਂ ਮਾਰ ਖਾਏਗਾ। ਤਾਂ ਦੋਵਾਂ ਨੇ ਪਿੱਛੋਂ ਆਣ ਕੇ ਇੱਕ ਨੇ ਇਧਰੋਂ ਡੰਗ ਮਾਰੀ, ਇੱਕ ਨੇ ਉਧਰੋਂ ਮਾਰੀ। ਤੇ ਉਹ ਆਖਦਾ ਮੱਝ ਨੂੰ, ਹੂੰ ਹੂੰ ਕਿਉਂ ਪੂਛਲ ਪਈ ਮਾਰਨੀ? ਉਹਦੇ ਭਾਣੇ ਉਹ ਡਾਂਗਾ ਨਹੀਂ, ਮੱਝ ਐਵੇਂ ਪੂੰਛ ਪਈ ਹਿਲਾਉਂਦੀ ਹੈ, ਕਿਉਂਕਿ ਸਰੀਰ 'ਚ ਬਲ ਹੈ ਨਾ। ਤੇ ਜਿਸ ਵਿਚਾਰੇ ਦਾ ਸਰੀਰ ਕਮਜ਼ੋਰ ਹੋਵੇ ਉਹਨੂੰ ਤੇ ਇੱਕ ਧੱਕਾ ਹੀ ਕਾਫੀ ਹੈ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਇਸੇ ਤਰ੍ਹਾਂ ਜਿਸ ਦਾ ਮਨ ਬਲਵਾਨ ਹੈ ਉਸ ਨੂੰ ਵੱਡੀ ਤੋਂ ਵੱਡੀ ਵੀ ਚੋਟ ਲੱਗੇ ਤਾਂ ਵੀ ਉਹ ਭਾਣਾ ਮੰਨੇਗਾ, ਸ਼ੁਕਰ ਗੁਜ਼ਾਰੇਗਾ, ਹੇ ਵਾਹਿਗੁਰੂ ਤੇਰਾ ਦਿੱਤਾ ਹੋਇਆ ਤੇਰੇ ਅਰਪਣ ਕੀਤਾ, ਮੇਰਾ ਕੀ ਲੱਗੇ। ਪਰ ਜੇ ਮਨ ਹੋਵੇਗਾ ਕਮਜ਼ੋਰ ਤੇ ਫਿਰ ਛਾਤੀ ਵਿੱਚ ਮੁੱਕੀਆਂ ਮਾਰ ਮਾਰ ਆਖੇਗਾ, ਰੱਬ ਨੇ ਮੇਰੇ ਨਾਲ ਬੜਾ ਜ਼ੁਲਮ ਕੀਤਾ, ਮੇਰੇ ਨਾਲ ਹੋਣੀ ਅਨਹੋਣੀ ਕਰ ਗਈ ਹੈ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਐਸੀ ਕਿਸੇ ਨਾਲ ਨਹੀਂ ਹੋਈ ਜਿਹੜੀ ਮੇਰੇ ਨਾਲ ਹੋਈ। ਇਹ ਮਨ ਦੇ ਬਲ ਦੀ ਗੱਲ ਹੈ। ਤੇ ਇਹ ਮਨ ਦਾ ਬਲ ਕਿਵੇਂ ਆਉਂਦਾ ਹੈ? ਇਹ ਜਪ ਜਪ ਕੇ ਆਉਂਦਾ। ਤੇ ਜਪਣ ਵੇਲੇ ਸੰਸਾਰ ਅੰਦਰੋਂ ਕੱਢ ਕੇ ਜਪੇ, ਨਹੀਂ ਨਿਕਲਦਾ ਅੰਦਰੋਂ ਤਾਂ ਭਾਈ ਸੰਤ ਲਾਗ, ਸੰਤਾਂ ਕੋਲ ਜਾ, ਉਥੋਂ ਬਲ ਮਿਲੇਗਾ ਤੈਨੂੰ, ਉਹ ਤੈਨੂੰ ਸਮਝਾਵਣਗੇ, ਤੇਰੇ ਅੰਦਰ ਕੋਈ ਗੁੜਤੀ ਪਾਵਣਗੇ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ।
ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ। ਸੰਤ ਲਾਗ, ਅਖੇ ਜੀ ਸੰਤਾਂ ਕੋਲ ਵੀ ਰੋਜ਼ ਜਾਂਦੇ ਆ। ਸਾਹਿਬ ਆਖਦੇ ਨੇ ਇੰਜ ਜਾਣਾ ਥੋੜਾ ਭਈ ਗਏ ਝਟਕ ਬਹਿ ਆਇਆ, ਗਏ ਸੁਣ ਕੇ ਸਵਾਦ ਲੀਤਾ ਤੇ ਫਿਰ ਬਸ ਨਹੀਂ। ਸੰਤ ਲਾਗ ਮਨੇ ਛਾੜ ਦੁਬਦਾ ਕੀ ਕੁਰੀਆ। ਜੇ ਸੰਤਾਂ ਕੋਲ ਜਾਣਾ, ਉਥੋਂ ਉਹਨਾਂ ਦੀ ਮਤ ਲੈਣਾ ਤਾਂ ਆਪਣੀ ਮਤ ਛੱਡਦਾ ਜਾ। ਆ ਘੜੇ ਵਿੱਚ ਜਿਤਨਾ ਪਾਣੀ ਪਾ ਲਈਏ ਉਤਨੀ ਹਵਾ ਨਿਕਲ ਜਾਂਦੀ ਹੈ। ਤੂੰ ਰੋਜ਼ ਮਤ ਲੈਣਾ, ਤੇਰੀ ਆਪਣੀ ਮਤ ਨਿਕਲ ਕਿਉਂ ਨਹੀਂ ਗਈ ਹੁਣ ਤਾਈਂ? ਆਪਣੀ ਮਤ ਨਿਕਲ ਜਾਂਦੀ ਤੇ ਮਤ ਉਹਨਾਂ ਦੀ ਅੰਦਰ ਨਿਵਾਸ ਕਰ ਜਾਂਦੀ, ਤੇ ਉਹਨਾਂ ਦੀ ਤਾਂ ਮਤ ਹੀ ਇੱਕ ਹੈ, ਕਿਹੜੀ? ਜਪਣਾ ਸ੍ਰੀ ਵਾਹਿਗੁਰੂ। ਇਹ ਉਹਨਾਂ ਦੀ ਮਤ ਹੈ ਕਿ ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਮੈਂ ਤੋ ਮੋਲ ਮਹਿੰਗੇ ਲਈ ਲਿਆ ਘਟੇ, ਮੈਂ ਤੋ ਮੋਲ ਮਹਿੰਗੇ ਲਈ ਲਿਆ ਘਟੇ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ। ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਜੇ ਨਾ ਘਟੇ, ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ।